ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਇੱਕ ਬਹੁਤ ਹੀ ਜ਼ਰੂਰੀ ਬੇਨਤੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ ਪੰਜਾਬ ਸਰਕਾਰ ਵੱਲੋਂ ਤੁਹਾਡੀ ਜਿਹੜੀ ਆਪਣੀ ਸਰਕਾਰ ਹੈ ਮਾਨ ਸਰਕਾਰ ਵੱਲੋਂ ਜਿਹੜੇ ਸਾਡੇ ਪਿੰਡਾਂ 'ਚ ਸਾਡੇ ਸ਼ਹਿਰਾਂ 'ਚ ਜਿਹੜੇ ਸਾਡੇ ਲੋਕ ਵਸਦੇ ਆ ਉਹਨਾਂ ਦੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਸਮੱਸਿਆਵਾਂ ਉਹਨਾਂ ਨੂੰ ਦਫ਼ਤਰਾਂ ਦੇ ਵਿੱਚ ਜਾ ਕੇ ਖੱਜਲ ਖਵਾਰ ਹੋਣਾ ਪੈਂਦਾ ਇਸ ਦੀ ਗੱਲ ਉਹਦੇ ਹੱਦ ਲਈ ਇੱਕ ਮੈਮ ਸ਼ੁਰੂ ਕੀਤੀ ਗਈ ਹੈ ਸਰਕਾਰ ਤੁਹਾਡੇ ਦਵਾਰ ਉਹਦੇ ਤਹਿਤ ਕੱਲ 6 ਫਰਵਰੀ ਦਿਨ ਮੰਗਲਵਾਰ ਤੋ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪਿੰਡਾਂ ਸ਼ਰਾਂ ਦੇ ਵਿੱਚ ਜਿਹੜੇ ਕੈਂਪਾਂ ਜੋੜਿਤ ਕੀਤੇ ਜਾ ਰਹੇ ਆ ਉਸੇ ਤਹਿਤ ਹੀ ਵਿਧਾਨ ਸਭਾ ਹਲਕਾ ਕੋਟਕਪੂਰਾ ਵਿਖੇ ਸਾਡੇ ਮਾਨਯੋਗ ਸਪੀਕਰ ਸਰਦਾਰ ਕੋਤਾਰ ਸਿੰਘ ਸੰਧਵਾ ਉਹਨਾਂ ਦੀ ਜੋਗ ਰੈਮਾਈਂਡਰ ਹੇਠ ਤਿੰਨ ਕੈਂਪਾਂ ਦਾ ਯੋਜਨ ਕੀਤਾ ਜਾ ਰਿਹਾ ਹੈ ਜਿਹਦੇ ਤਹਿਤ ਸਰ ਨਾਲ ਪਹਿਲਾ ਕੈਂਪ ਕੋਟਕਪੂਰਾ ਵਿਖੇ ਬੀਡੀਪੀਓ ਦਫ਼ਤਰ ਕੋਟਕਪੂਰਾ ਉਥੇ ਵਾਰਡ ਨੰਬਰ 2 ਦੇ ਜਿਹੜੇ ਵਸਨੀਕ ਹੈ ਉਹ ਆਪਣੀਆਂ ਜਿਹੜੀਆਂ ਸਮੱਸਿਆਵਾਂ ਉਥੇ ਦੱਸ ਸਕਦੇ ਆ ਉਥੇ ਸਾਡੇ ਜਿਹੜੇ ਚੇਅਰਮੈਨ ਨੇ ਮਾਰਕੀਟ ਕਮਿਟੀ ਸਰਦਾਰ ਗੁਰਮੀਤ ਸਿੰਘ ਜੀ ਆਰੇ ਵਾਲੇ ਉਹ ਅਤੇ ਜਿਹੜੇ ਐਸਜੀਐਮ ਕੋਰਪੋਰੇਸ਼ਨ ਉਹ ਉਥੇ ਮੌਕੇ ਤੇ ਹਾਜ਼ਰ ਰਹਿਣਗੇ ਤੇ ਸਬੰਧਤ ਜਿਹੜੇ ਅਧਿਕਾਰ ਉਪਭਾਗਾਂ ਦੇ ਅਧਿਕਾਰੀ ਉਹ ਉਥੇ ਹਾਜ਼ਰ ਹੋਣਗੇ ਸੋ ਵਾਰਡ ਨੰਬਰ 2 ਦੇ ਵਸਨੀਕਾਂ ਨੂੰ ਬੇਨਤੀ ਹੈ ਕਿ ਉਹ ਆਪਣੀਆਂ ਜਿਹੜੀਆਂ ਉਹ ਵੀ ਉਹਨਾਂ ਦੀਆਂ ਸਮੱਸਿਆਵਾਂ ਹੈਗੀਆਂ ਉਹ ਇੱਥੇ ਜ਼ਰੂਰ ਲੈ ਕੇ ਪਹੁੰਚਣ ਬੀਡੀਪੀਓ ਦਫ਼ਤਰ ਕੋੜਕਪੂਰਾ ਸਮਾਂ 11:00 ਤੋਂ ਇੱਕ ਇਸੇ ਤਰ੍ਹਾਂ ਜਿਹੜਾ ਦੂਸਰਾ ਕੈਂਪ ਹੈ ਉਹ ਹਲਕੇ ਦੇ ਪਿੰਟੀ ਮਾਵਲੀ ਵਿਖੇ ਜੋੜ ਕੀਤਾ ਜਾ ਰਿਹਾ ਹੈ ਉਹਦਾ ਸਮਾਂ 2:00 ਵਜੇ ਤੋਂ ਲੈ ਕੇ 4:00 ਵਜੇ ਤੱਕ ਹੈ ਇਹਦੇ ਵਿੱਚ ਜਿਹੜੇ ਸਾਡੇ ਜ਼ਿਲ੍ਹਾ ਜੂਥ ਪ੍ਰਧਾਨ ਨੇ ਸੁਖਵੰਤ ਸਿੰਘ ਪੱਕਾ ਉਹ ਅਤੇ ਬੀਡੀਪੀਓ ਕੋੜਕਪੂਰਾ ਉਹ ਇੱਥੇ ਪਹੁੰਚਣਗੇ ਤੇ ਇਸ ਤੋਂ ਇਲਾਵਾ ਜਿਹੜਾ ਤੀਸਰਾ ਕੈਂਪ ਹੈ ਇਹ ਪਿੰਡ ਬੰਦਰ ਚਟਾਣਾ ਵਿਖੇ 11 ਵਜੇ ਤੋਂ ਲੈ ਕੇ 1 ਵਜੇ ਤੱਕ ਜੋਤਿ ਕੀਤਾ ਜਾ ਰਿਹਾ ਜਾ ਰਿਹਾ ਜਿੱਥੇ ਕਿ ਮੈਂ ਅਨੁਪੀ ਸਿੰਘ ਢਾਲੀਵਾਲ ਅਤੇ ਮੇਰੇ ਨਾਲ ਤਹਿਸੀਲਦਾਰ ਕੋਟਕਪੂਰਾ ਉਹ ਉੱਥੇ ਮੌਕੇ ਤੇ ਹਾਜ਼ਰ ਰਹਿਣਗੇ ਨਾਲ ਉਹ ਭਾਗਾਂ ਦੇ ਅਧਿਕਾਰੀ ਹੋਣਗੇ ਸੋ ਇਨ੍ਹਾਂ ਪਿੰਡਾਂ ਦੇ ਅਤੇ ਸ਼ਹਿਰਾਂ ਦੇ ਜਿਹੜੇ ਸਾਡੇ ਲੋਕ ਨੇ ਪਬਲਿਕ ਆਵਾਸੀ ਹੈ ਤੇ ਸਾਡੇ ਪਾਰਟੀ ਉਮੀਦਵਾਰ ਆ ਵਰਕਰ ਨੇ ਸਾਰਿਆਂ ਨੂੰ ਬੇਨਤੀ ਹੈ ਕਿ ਇਨ੍ਹਾਂ ਕੈਂਪਾਂ 'ਚ ਪੁੱਜ ਕੇ ਜਿਹੜਾ ਲਾਭ ਉਠਾਇਆ ਜਾਵੇ ਬਹੁਤ ਬਹੁਤ ਧੰਨਵਾਦ